ਮੇਰਾ ਤਾਂ ਸ਼ਰੀਕੇ 'ਚ ਨੱਕ ਵੱਢਿਆ ਪਿਆ, ਮੈਂ ਤਾਂ ਬਾਹਰ ਨਿਕਲਣ ਜੋਗੀ ਨਹੀਂ। ਲੋਕ ਕਹਿੰਦੇ ਨੇ ਖੁਸ਼ੋ ਦਸਵੀਂ 'ਚ ਹੋ ਗਿਆ, ਧੰਨ ਦਾ ਪੁੱਤ ਹਜੇ ਸ਼ੂਸ਼ਕ ਨਹੀਂ ਆਇਆ ਉਹਦਾ।
ਜੇ ਆਹ ਸਾਰਾ ਕੁਛ ਦੀਦੀ ਦੇ ਪੇਕਿਆਂ ਨੇ ਕੀਤਾ ਤਾਂ ਦਾਦੀ ਨੇ ਆਪਣੇ ਪੋਤੇ ਦੀ ਖੁਸ਼ੀ ਲਈ ਕੀ ਕੀਤਾ?
ਹੋਰ ਗੱਲਾਂ ਦੀਆਂ ਗੱਲਾਂ ਬੇਬੇ, ਸਾਰਾ ਕੁਝ ਰੱਬ ਦੀ ਕਿਰਪਾ ਨਾਲ ਸੁੱਖੀ ਸਾਂਦੀ ਵਧੀਆ ਨਿਬੜ ਗਿਆ।
ਕਰਮੇ ਮੈਨੂੰ ਤਾਂ ਆਪ ਬਹੁਤ ਫਿਕਰ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਨਿਬੜ ਗਿਆ ਆਪਣਾ ਕੰਮ।
ਹੋਰ ਗੱਲਾਂ ਦੀਆਂ ਗੱਲਾਂ, ਸਾਡੀ ਧੰਨਕੁਰ ਮਾਸੀ ਨੇ ਧੰਨ ਧੰਨ ਕਰਾਤੀ।
ਮਾਸੀ ਐਨਾ ਦੇਣ ਲੈਣ, ਉਹ ਵੀ ਸ਼ੂਸ਼ਕ ਦੇ ਵਿੱਚ, ਤੈਂ ਤਾਂ ਸਾਡਾ ਮਾਣ ਨਾਲ ਸਿਰ ਉੱਚਾ ਕਰਤਾ ਘਰ ਵਿੱਚ।
ਸਹੀ ਗੱਲ ਆ ਭਾਬੀ, ਮੇਰੀ ਮਾਂ ਨੇ ਤਾਂ ਮੈਨੂੰ ਦੇਣ ਲੈਣ 'ਚ ਕੋਈ ਕਸਰ ਨਹੀਂ ਛੱਡੀ। ਮੈਨੂੰ ਕਿੱਟੀ ਸੈੱਟ, ਮੇਰੇ ਪ੍ਰਾਹੁਣੇ ਨੂੰ ਮੁੰਦੀ, ਸੱਸ ਨੂੰ ਕਹਿੰਦਾ ਕਹਾਉਂਦਾ ਸੂਟ ਤੇ ਮੇਰੇ ਸਹੁਰੇ ਨੂੰ ਸਫਾਰੀ ਸੂਟ। ਉਹ ਤਾਂ ਆਪ ਨਹੀਂ ਮੇਰੇ ਪੇਕਿਆਂ ਦੇ ਸੋਲੇ ਗਾਉਂਦੇ ਥੱਕਦੇ ਹੈਗੇ।
ਇਹ ਜੋ ਕੁਛ ਕੀਤਾ ਸਾਰਾ ਕੁਛ ਭਾਈ ਗੈਵੀ ਦੇ ਪੇਕਿਆਂ ਨੇ ਕੀਤਾ। ਜੇ ਤੁਸੀਂ ਵਾਹ ਵਾਹ ਕਰਨੀ ਆ ਮੇਰੀ ਨਾ ਕਰੋ, ਗੈਵੀ ਦੇ ਪੇਕਿਆਂ ਦੀ ਕਰੋ।
ਹਾਂ ਕੀਤਾ, ਮੇਰੇ ਪੇਕਿਆਂ ਨੇ ਕੀਤਾ, ਪਰ ਕਿਵੇਂ ਕੀਤਾ ਇਹ ਜਾਂ ਮੈਂ ਜਾਣਦੀ ਆ ਜਾਂ ਮੇਰੇ ਪੇਕੇ ਤੇ ਜਾਂ ਫਿਰ ਉਹ ਰੱਬ।
ਤੇਰੇ ਪੇਕਿਆਂ ਨੂੰ ਕੋਈ ਅਕਲ ਉਕਲ ਦਾ ਨਾਂ ਨਿਸ਼ਾਨ ਹੈ ਕਿ ਨਹੀਂ? ਕੋਈ ਸ਼ਰਮ ਹੈ ਹੈਗੀ ਆ? ਕੋਈ ਪਤਾ ਉਹਨਾਂ ਨੂੰ ਵੀ ਧੀਆਂ ਦੇ ਕਿਵੇਂ ਦਿਨ ਸੁੱਧ ਪੂਰੀ ਦੇ ਆ?
ਹੁਣ ਕੀ ਹੋ ਗਿਆ ਮੰਮੀ?
ਹਜੇ ਪੁੱਛਦੀ ਆ ਕੀ ਹੋ ਗਿਆ ਮੰਮੀ, ਜਿਵੇਂ ਇਹਨੂੰ ਕੁਛ ਪਤਾ ਹੀ ਨਹੀਂ ਹੁੰਦਾ। ਮੇਰਾ ਤਾਂ ਸ਼ਰੀਕੇ 'ਚ ਨੱਕ ਵੱਢਿਆ ਪਿਆ, ਮੈਂ ਤਾਂ ਬਾਹਰ ਨਿਕਲਣ ਜੋਗੀ ਨਹੀਂ। ਲੋਕ ਕਹਿੰਦੇ ਨੇ ਖੁਸ਼ੋ ਦਸਵੀਂ 'ਚ ਹੋ ਗਿਆ, ਧੰਨ ਦਾ ਪੁੱਤ ਹਜੇ ਸ਼ੂਸ਼ਕ ਨਹੀਂ ਆਇਆ ਉਹਦਾ।
ਸ਼ੂਸ਼ਕ ਇਹ ਕਿਹੜਾ ਰਿਵਾਜ ਰਹਿ ਗਿਆ ਮੰਮੀ ਹੁਣ?
ਬੱਲੇ ਨੀ ਮਾਂ ਦੀ ਧੀ, ਪੇਕਿਆਂ ਦਾ ਖਰਚਾ ਕਰਾਉਣ ਦੀ ਮਾਰੀ ਸ਼ੂਸ਼ਕ ਦਾ ਨਾਂ ਹੀ ਮਿਟਾ ਦਿਓ ਵੀ ਸਾਨੂੰ ਤਾਂ ਰਿਵਾਜ ਹੀ ਨਹੀਂ ਪਤਾ ਵੀ ਕਿਤੇ ਪੇਕਿਆਂ ਨੂੰ ਖਰਚਾ ਨਾ ਕਰਨਾ ਪੈ ਜੇ। ਕਹਿਦੀ ਹੁਣ ਆਪਦੀ ਮਾਂ ਨੂੰ ਔਖੇ ਦੇਣ ਸੌਖੇ ਦੇਣ, ਸ਼ੂਸ਼ਕ ਤਾਂ ਉਹਨਾਂ ਨੂੰ ਦੇਣਾ ਹੀ ਪੈਣਾ।
ਫਿਰ ਕੀ ਕੀ ਦੇਣਾ ਪਊ ਉਹਨਾਂ ਨੂੰ ਸ਼ੂਸ਼ਕ 'ਚ?
ਹੁਣ ਇਹ ਵੀ ਦੱਸਣਾ ਪਊਗਾ ਵੀ ਕੀ ਕੀ ਹੁੰਦਾ ਸ਼ੂਸ਼ਕ 'ਚ। ਆ ਬਣਾ ਲਾ ਲਿਸਟ, ਦੇ ਦੀ ਆਪਦੇ ਪੇਕਿਆਂ ਨੂੰ। ਸਾਰੇ ਟੱਬਰ ਨੂੰ ਤਾਂ ਭੂਆ ਫੁੱਫੀਆਂ ਤੋਂ ਲਾ ਕੱਪੜੇ ਚਾਹੀਦੇ ਨੇ, ਮੁੰਡੇ ਨੂੰ ਟੂਮ ਚਾਹੀਦੀ ਆ, ਤੈਨੂੰ ਟੂਮ ਚਾਹੀਦੀ ਆ। ਹੋਰ ਕਿਸੇ ਨੂੰ ਕੁਛ ਪਾਉਣ ਚਾਹੇ ਨਾ ਪਾਉਣ, ਮੇਰੀ ਧੀ ਨੂੰ ਕਿੱਟੀ ਸੱਟ ਤੇ ਨਾਲ ਪ੍ਰਾਹੁਣੇ ਨੂੰ ਮੁੰਦੀ ਇਹ ਜ਼ਰੂਰ ਕਰ ਦੇਣ। ਫੇਰ ਚੇਤੇ ਕਰਾ ਦਿੰਨੀ ਆ, ਸਾਰੇ ਸਰੀਕੇ 'ਚ ਆਪਣਾ ਦੇਣ ਲੈਣ ਚੱਲਦਾ ਕੱਪੜਿਆਂ ਦਾ, ਉਹ ਤਾਂ ਦੇਣੇ ਹੀ ਪੈਣਗੇ ਸਭ ਨੂੰ।
ਹਾਏ ਮੰਮੀ, ਇਹਦੇ ਤੇ ਤਾਂ ਬਹੁਤ ਖਰਚਾ ਆ ਜਾਣਾ। ਮੇਰੇ ਪੇਕੇ ਇੰਨੇ ਜੋਗੇ ਕਿੱਥੋਂ ਨੇ, ਉਹਨਾਂ ਦੀ ਤਾਂ ਰੋਟੀ ਮਸਾਂ ਚੱਲਦੀ ਆ। ਆ ਸ਼ੂਸ਼ਕ ਦੇ ਨਾਂ ਤੇ ਮੈਂ ਆਪਦੇ ਪੇਕਿਆਂ ਤੇ ਇੰਨਾ ਬੋਝ ਕਿਹੜੇ ਮੂੰਹ ਨਾਲ ਪਾਉਂਗੀ, ਜਦੋਂ ਮੈਨੂੰ ਉਹਨਾਂ ਦੀ ਹਾਲਤ ਪਤਾ ਆ।
ਮੇਰੀ ਗੱਲ ਸੁਣ ਲੈ, ਚਾਹੇ ਖੂਹ ਪੱਟਣ ਖਾਤਾ ਪੱਟਣ, ਚਾਹੇ ਕਾਲੇ ਚੋਰ ਤੋਂ ਲਿਆ ਕੇ ਦੇਣ, ਸ਼ੂਸ਼ਕ ਆਉਣਾ ਚਾਹੀਦਾ।
ਇੱਕ ਵਿਚਾਰੀ ਧੀ ਦੇ ਗਰੀਬ ਮਾਪੇ ਕਿੱਥੋਂ ਕਰਨਗੇ ਇੰਨਾ ਕੁਛ? ਹੁਣ ਇਹਨਾਂ ਦਾ ਮੂੰਹ ਬੰਦ ਕਰਨ ਲਈ ਮੈਨੂੰ ਹੀ ਕੁਛ ਨਾ ਕੁਛ ਕਰਨਾ ਪੈਣਾ। ਆ ਲਓ ਜੀ।
ਕੀ ਹੈ ਇਹ?
ਇਹ ਉਹ ਗਹਿਣੇ ਨੇ ਜਿਹੜੇ ਮੇਰੇ ਮਾਂ-ਬਾਪ ਨੇ ਮੈਨੂੰ ਦਾਜ 'ਚ ਦਿੱਤੇ ਸੀ ਤੇ ਤੁਹਾਡੀ ਮੰਮੀ ਨੇ ਹੁਣ ਸ਼ੂਸ਼ਕ ਦੀ ਡਿਮਾਂਡ ਰੱਖੀ ਆ। ਮੇਰੇ ਮਾਂ-ਬਾਪ ਤੋਂ ਤਾਂ ਸ਼ੂਸ਼ਕ ਭਰ ਨਹੀਂ ਹੋਣਾ। ਤੁਸੀਂ ਆਹ ਗਹਿਣੇ ਵੇਚ ਕੇ ਪਲੀਜ਼ ਸ਼ੂਸ਼ਕ ਦਾ ਇੰਤਜ਼ਾਮ ਕਰ ਲਓ।
ਉਹ ਪਰ ਇਹ ਤਾਂ ਤੂੰ ਇੰਨੀਆਂ ਰੀਝਾਂ ਨਾਲ ਪਾਉਣੀ, ਇਹ ਆਪਾਂ ਕਿੱਦਾਂ ਦੇ ਦਈਏ?
ਮੈਂ ਵੀ ਤਾਂ ਮਨ ਮਾਰ ਕੇ ਹੀ ਦਿੱਤੇ ਆ ਨਾ। ਇਹਨਾਂ ਨੂੰ ਵੇਚ ਕੇ ਆ ਕਰ ਦੋ ਮੰਮੀ ਦਾ ਮੂੰਹ ਬੰਦ ਤੇ ਦੇ ਦੋ ਸ਼ੂਸ਼ਕ ਦਾ ਸਮਾਨ।
ਬੇਬੇ ਨਾ ਕਹਿਣ ਲੱਗੀ ਕੁਛ ਸੋਚਦੀ ਨਹੀਂ। ਉਹ ਇੰਨੇ ਚਾਵਾਂ ਨਾਲ ਹੰਢਾ ਰਹੀਆਂ ਤੂੰ ਚੀਜ਼ਾਂ, ਉਹ ਮੈਂ ਵੀ ਕਿੱਦਾਂ ਵੇਚ ਦੇਵਾਂ? ਏਦਾਂ ਕਰਦਾ ਫਿਰ ਇਹ ਸਿੱਧਾ ਬੇਬੇ ਨੂੰ ਫੜਾਉਣਾ, ਕਰ ਲਵੇ ਜਿਹੜੀਆਂ ਮਨ ਮਰਜ਼ੀਆਂ ਲੈ ਲਵੇ ਸ਼ੂਸ਼ਕ। ਹੱਦ ਹੀ ਹੋ ਗਈ, ਸ਼ਰਮ ਦਾ ਹੀ ਘਾਟਾ ਆ। ਬੇਬੇ ਆ ਫੜ ਸਾਰੇ ਵਿਆਹ ਵਾਲੇ ਗੈਵੀ ਦੇ ਗਹਿਣੇ ਆ, ਵੇਚ ਕੇ ਨਾ ਸ਼ੂਸ਼ਕ ਵਾਲਾ ਕੰਮ ਨਿਬੇੜ ਕਰ ਲਈ, ਸਿਰ ਜਿਹੜਾ ਚੁੱਕਣਾ ਫਿਰ ਸ਼ਰੀਕੇ ਦੇ ਵਿੱਚ ਆਪਣਾ, ਆ ਬਚਾ ਲਈ ਨੱਕ।
ਜੇ ਆ ਸਾਰਾ ਕੁਝ ਦੀਦੀ ਦੇ ਪੇਕਿਆਂ ਨੇ ਕੀਤਾ ਤਾਂ ਦਾਦੀ ਨੇ ਆਪਣੀ ਪੋਤੇ ਦੀ ਖੁਸ਼ੀ ਲਈ ਕੀ ਕੀਤਾ?
ਨਿੱਕੀਏ, ਇਹ ਤੇਰੀ ਗੱਲ ਚੰਗੀ ਨਹੀਂ ਹੈ। ਦਿਨ ਤਿਉਹਾਰ ਤੋਂ ਬਾਅਦ ਜਨਾਨੀਆਂ ਦੀ ਚੋਭਾ ਮਾਰਨ ਦੀ ਆਦਤ ਨਹੀਂ ਜਾਂਦੀ।
ਚੰਗਾ ਜੀ, ਠੀਕ ਹੈ, ਜਿਹੜਾ ਕਿਤੇ ਮਾਰ ਕੇ ਦੇਖੀਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜੀ ਆ ਸਾਰਾ ਕੁਝ ਦੀਦੀ ਦੇ ਪੇਕਿਆਂ ਨੇ ਕੀਤਾ ਤਾਂ ਦਾਦੀ ਨੇ ਆਪਣੇ ਪੋਤੇ ਦੀ ਖੁਸ਼ੀ ਲਈ ਕੀ ਕੀਤਾ?
ਮੰਮੀ, ਆ ਕੀ?
ਸਾਰਾ ਕੁਝ ਤਾਂ ਤੇਰੇ ਪੇਕਿਆਂ ਨੇ ਕਰਤਾ, ਹੁਣ ਮੇਰਾ ਵੀ ਤਾਂ ਫਰਜ਼ ਕੁਛ ਰਹਿ ਹੀ ਗਿਆ ਸੀ ਨਾ। ਲੈ ਪੁੱਤ, ਸਾਂਭ ਆਪਣੀ ਅਮਾਨਤ।
ਮੰਮੀ, ਤੁਸੀਂ ਆਹ ਗਹਿਣੇ ਤਾਂ ਵੇਚਤੇ ਸੀ।
ਵੇਚਣ ਗਈ ਸੀ, ਪਰ ਮੇਰਾ ਵੇਚਣ ਨੂੰ ਹੌਸਲਾ ਨਹੀਂ ਪਿਆ। ਇੱਕ ਪਿਓ ਦੀ ਖੂਨ ਪਸੀਨੇ ਦੀ ਕਮਾਈ, ਮਾਂ ਦੀਆਂ ਰੀਝਾਂ, ਨਾਨੀ ਦਾਦੀ ਦਾ ਪਿਆਰ ਮੈਂ ਕਿਵੇਂ ਵੇਚ ਆਉਂਦੀ? ਮੈਂ ਵੀ ਇੱਕ ਧੀ ਦੀ ਮਾਂ ਆ, ਮੈਨੂੰ ਪਤਾ ਕਿਵੇਂ ਮਾਂ-ਬਾਪ ਔਖੇ ਹੋ ਕੇ ਧੀਆਂ ਦੇ ਪੂਰਨੇ ਪੂਰਦੇ ਨੇ। ਜੇ ਸਾਰੇ ਦਿਨ ਤਿਉਹਾਰਾਂ ਦਾ ਖਰਚਾ ਨੋਹਾਂ ਦੇ ਪੇਕਿਆਂ ਤੇ ਹੀ ਪਈ ਜਾਊਗਾ ਤਾਂ ਉਹ ਵਿਚਾਰੇ ਕੀ ਕਰਨਗੇ? ਅੱਜ ਕੱਲ ਤਾਂ ਘਰ ਚਲਾਉਣੇ ਹੀ ਬੜੇ ਔਖੇ ਆ, ਕਿੰਨਾ ਚਿਰ ਧੀਆਂ ਦੇ ਪੇਕੇ ਧੀਆਂ ਦੇ ਦਿਨ ਸੁੱਧ ਪੂਰਦੇ ਰਹਿਣਗੇ? ਪਹਿਲਾਂ ਤਾਂ ਮੈਂ ਤੈਨੂੰ ਗੁੱਸੇ 'ਚ ਕਹਿਤਾ, ਬਾਅਦ 'ਚ ਮੈਂ ਬਹੁਤ ਪਛਤਾਈ। ਮੈਂ ਕਹਿੰਦੀ ਹਾਂ ਜੋ ਇਹ ਧੀਆਂ ਦੇ ਰੀਤੀ ਰਿਵਾਜ ਚਲਾਏ ਹੋਏ ਨੇ, ਇਹ ਸਾਰੇ ਬੰਦ ਹੋਣੇ ਚਾਹੀਦੇ ਨੇ। ਧੀਆਂ ਬੋਝ ਨਹੀਂ ਲੱਗਣੀਆਂ ਚਾਹੀਦੀਆਂ ਮਾਪਿਆਂ ਨੂੰ। ਮੈਂ ਤਾਂ ਕਹਿੰਦੀ ਆ ਬੰਦ ਹੋਣੇ ਚਾਹੀਦੇ ਨੇ ਇਹ ਰੀਤੀ ਰਿਵਾਜ ਜਿਹੜੇ ਧੀਆਂ ਦੇ ਪੇਕਿਆਂ ਤੇ ਬੋਝ ਬਣਦੇ ਨੇ।
ਸੱਚਮੁੱਚ ਇਹ ਸਾਰੇ ਰੀਤੀ ਰਿਵਾਜ ਬੰਦ ਹੋਣ ਤੇ ਧੀਆਂ ਦੇ ਮਾਪੇ ਵੀ ਸੁੱਖ ਦਾ ਸਾਹ ਲੈਣ, ਨਹੀਂ ਤਾਂ ਧੀ ਜੰਮਦੀ ਤੋਂ ਹੀ ਖਰਚਿਆਂ ਦੀਆਂ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ ਨੇ, ਖਾਸ ਕਰਕੇ ਉਦੋਂ ਜਦੋਂ ਵਿਆਹਾਂ ਮੌਕੇ ਮੁੰਡੇ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਫਰਮਾਇਸ਼ਾਂ ਕੁੜੀ ਵਾਲਿਆਂ ਨੂੰ ਪਾਉਂਦੇ ਆ, ਇਸ ਤਰ੍ਹਾਂ ਹੋਣਾ ਚਾਹੀਦਾ, ਆਹ ਕਰੋ, ਉਹ ਕਰੋ। ਉਹ ਭਲਿਓ ਮਾਨਸੋ, ਉਹ ਜਿਹਨੇ ਧੀ ਹੀ ਦੇਤੀ ਉਹਨੇ ਸਾਰਾ ਕੁਝ ਹੀ ਦੇਤਾ। ਸਭ ਤੋਂ ਵੱਧ ਅਫਸੋਸ ਵਾਲੀ ਗੱਲ ਤਾਂ ਇਹ ਹੈ ਵੀ ਧੀ ਦੇ ਮਰਨ ਤੋਂ ਬਾਅਦ ਵੀ ਉਹਦੀ ਲਾਸ਼ ਪੇਕਿਆਂ ਦੇ ਕਫਨ ਨੂੰ ਉਡੀਕਦੀ ਹੈ। ਲਾਹਨਤ ਨਹੀਂ ਹੈ ਸਾਡੇ ਸਮਾਜ ਤੇ ਤੇ ਇਹਨਾਂ ਰੀਤੀ ਰਿਵਾਜਾਂ ਤੇ? ਉਹ ਇਹ ਕਦੋਂ ਬੰਦ ਹੋਣਗੇ ਧੀਆਂ ਤੇ ਇਹ ਖਰਚੇ? ਕਦੋਂ ਮਾਪੇ ਧੀ ਜੰਮਣ ਤੇ ਵੀ ਮਾਣ ਮਹਿਸੂਸ ਕਰਨਗੇ? ਕਰਨਗੇ ਤਾਂ ਤਾਂ ਹੀ ਨਾ ਜੇ ਇਹ ਬੇਲੋੜੇ ਖਰਚੇ ਅਸੀਂ ਬੰਦ ਕਰੀਏ, ਉਹ ਵੀ ਰੀਤੀ ਰਿਵਾਜਾਂ ਦੇ ਨਾਂ ਤੇ।
ਜੇਕਰ ਤੁਹਾਨੂੰ ਵੀ ਲੱਗਦਾ ਰੀਤੀ ਰਿਵਾਜਾਂ ਦੇ ਨਾਂ ਤੇ ਬੇਲੋੜੇ ਖਰਚੇ ਬਹੁਤ ਵੱਧ ਰਹੇ ਨੇ ਤੇ ਇਹ ਬੰਦ ਹੋਣੇ ਚਾਹੀਦੇ ਨੇ, ਤਾਂ ਤੁਸੀਂ ਵੀ ਸਾਨੂੰ ਆਪਣੀ ਰਾਏ ਕਮੈਂਟਸ ਰਾਹੀਂ ਜ਼ਰੂਰ ਦਿਓ।